ਹਾਂਜੀ, ਇਸ ਵਾਰੀ ਫਰੀਦਕੋਟ ਤੋਂ ਵੋਟ ਕਿਹਨੂੰ ਪਾ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਨੂੰ ਪਾ ਰਹੇ ਜੀ। ਸਾਡੇ ਉਹਨੇ ਸਿੱਖ ਧਰਮ ਲਈ ਬਹੁਤ ਤਿੰਨ ਚਾਰ ਕੰਮ ਬਹੁਤ ਵੱਡੇ ਕੀਤੇ ਆ। ਅਸੀਂ ਉਹਨੇ ਸਾਨੂੰ ਹੰਸਰਾਜ ਹੰਸ ਘੱਲੇ ਆ, ਅਸੀਂ ਹੰਸਰਾਜ ਜੀ ਨੂੰ ਵੋਟ ਪਾ ਰਹੇ ਆ। ਸਾਡੇ ਮੋਦੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸਾਡੇ ਗਰੀਬਾਂ ਨੂੰ, ਜ਼ਿਮੀਂਦਾਰਾਂ ਨੂੰ ਬਹੁਤ ਕੁਝ ਦਿੱਤਾ ਤੇ ਅਗਾਂਹ ਅੱਗੇ ਦੇਊਗਾ ਵੀ। ਸਾਨੂੰ ਉਹਦੀ ਸੋਚ ਤੇ ਪੂਰਾ ਯਕੀਨ ਆ। ਦੂਜੇ ਸਾਡੇ ਨਾਲ ਚੋਰ ਡਾਕੂ ਸਾਰਾ ਕੁਝ ਵਾਅਦੇ ਕਰ ਕਰ ਮੁੱਕਰ ਗਏ, ਉਹਨਾਂ ਨੂੰ ਅਸੀਂ ਘਰੇ ਵੀ ਨਹੀਂ ਵੜਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਇਸ ਵਾਰੀ ਫਰੀਦਕੋਟ ਤੋਂ ਵੋਟ ਕਿਹਨੂੰ ਪਾ ਰਹੇ ਜੀ?
ਹੰਸਰਾਜ ਹੰਸ ਨੂੰ ਪਾ ਰਹੇ ਸੀ।
ਕਿਉਂ ਪਾ ਰਹੇ ਹੋ ਜੀ?
ਸਰ, ਨੇਕ ਇਨਸਾਨ ਆ, ਵਧੀਆ ਕੰਮ ਕਰ ਰਹੇ ਆ।
ਮੋਦੀ ਜੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੋਦੀ ਜੀ ਬਹੁਤ ਵਧੀਆ ਕੰਮ ਕਰ ਰਹੇ ਆ, ਗਰੀਬਾਂ ਬਾਰੇ ਸੋਚ ਰਹੇ ਆ ਸਰ।
ਕੀ ਕੀ ਕੰਮ ਕੀਤੇ ਮੋਦੀ ਜੀ ਨੇ?
ਜਿਹੜਾ ਸਵੱਛ ਸਹੂਲਤ ਦਿੱਤੀ ਆ ਇਹਨਾਂ ਨੂੰ, ਗਰੀਬਾਂ ਨੂੰ, ਉਹ ਮਿਲੀ ਵੀ ਆ ਉਹਨਾਂ ਦੇ ਵਿੱਚ, ਤੇ ਸੈਂਟਰਲ ਗਵਰਨਮੈਂਟ ਵੱਲੋਂ ਕਣਕ ਆ ਰਹੀ ਆ ਤੇ ਗਰੀਬ ਜਨਤਾ ਖੁਸ਼ ਹੈ ਇਹਦੇ ਵਿੱਚ ਸਰ।
ਪੂਰੀ ਤਰ੍ਹਾਂ ਖੁਸ਼ ਹੋ ਮੋਦੀ ਜੀ ਤੋਂ?
ਹਾਂਜੀ, ਵਧੀਆ ਖੁਸ਼ ਆ ਅਸੀਂ ਸਰ।
ਤੇ ਫਿਰ ਵੋਟ ਇਸ ਵਾਰੀ?
ਮੋਦੀ ਜੀ ਨੂੰ ਪਾਵਾਂਗੇ ਸਰ।
ਇਸ ਵਾਰ ਫਿਰ ਫਰੀਦਕੋਟ ਤੋਂ ਵੋਟ ਕਿਹਨੂੰ ਪਾ ਰਹੇ ਜੀ?
ਦੇਖੋ ਜੀ, ਅਸੀਂ ਸਾਰੀਆਂ ਪਾਰਟੀਆਂ ਦੇਖੀਆਂ ਵੈ। ਪਹਿਲਾਂ ਵੀ ਅਸੀਂ ਕਾਂਗਰਸ ਵੀ ਦੇਖੀ ਹੈ, ਆਮ ਆਦਮੀ ਪਾਰਟੀ ਦੇਖੀ, ਅਕਾਲੀ ਦਲ ਵੀ ਦੇਖਿਆ ਵੈ, ਲੇਕਿਨ ਅਸੀਂ ਐਤਕੀ ਬਦਲਾਵ ਕਰਕੇ ਦੇਖਣਾ ਚਾਹੁੰਦੇ ਹਾਂ, ਕਿਉਂਕਿ ਜੋ ਜੀ ਅਸੀਂ ਮੋਦੀ ਦੀ ਨੀਤੀਆਂ ਬਾਰੇ ਸੁਣ ਰਹੇ ਹਾਂ, ਅਤੇ ਇਸ ਕਰਕੇ ਅਸੀਂ ਐਤਕੀ ਥੋੜ੍ਹਾ ਬਦਲਾਵ ਕਰਕੇ ਅਸੀਂ ਐਤਕੀ ਮੋਦੀ ਜੀ ਨਾਲ ਜਾਣਾ ਚਾਹਵਾਂਗੇ।
ਕਿਉਂ ਜਾਣਾ ਚਾਹੋਗੇ ਮੋਦੀ ਜੀ?
ਕਿਉਂਕਿ ਜੇ ਅਸੀਂ ਦੇਖੀਏ, ਰਾਸ਼ਟਰ ਨੂੰ ਦੇਖੀਏ ਜੀ, ਮੰਨ ਲਓ ਜੀ, ਦੇਖੋ, ਅਸੀਂ ਤਾਂ ਰੋਟੀਆਂ ਆਪਦੀ ਕਮਾ ਕੇ ਖਾਣੀਆਂ ਜੀ। ਅੱਗੇ ਵੀ ਚਾਹੇ ਜਿਹੜੀ ਮਰਜ਼ੀ ਪਾਰਟੀ ਆ ਜਾਂਦੀ ਸੀਗੀ, ਰੋਟੀਆਂ ਅਸੀਂ ਆਪਦੀ ਕਮਾ ਕੇ ਖਾਂਦੇ ਸੀਗੇ। ਪਰ ਜੇ ਅਸੀਂ ਰਾਸ਼ਟਰਵਾਦ ਦੇਖੀਏ, ਜੇ ਅਸੀਂ ਸੜਕਾਂ ਦਾ ਜਾਲ ਦੇਖੀਏ, ਜੇ ਅਸੀਂ ਦੇਸ਼ ਨੂੰ ਦੇਖੀਏ, ਉਹਦੇ ਪ੍ਰਤੀ ਜਿਹੜੀ ਜਿਹੜੀ ਸਾਡੀ ਭਾਵਨਾ ਵਾ, ਅਯੋਧਿਆ 'ਚ ਰਾਮ ਮੰਦਰ ਦੇਖੀਏ, 370 ਧਾਰਾ ਦੇਖੀਏ, ਇਸ ਕਰਕੇ ਸਾਨੂੰ ਮਹਿਸੂਸ ਹੋਇਆ ਵੀ ਦੇਸ਼ ਵਾਸਤੇ ਇਹੀ ਸਰਕਾਰ ਸਭ ਤੋਂ ਬੈਸਟ ਹੈ।